ਲੋਕ ਸਭਾ ਚੋਣਾਂ ਦੇ ਚੱਲਦਿਆਂ ਹੋਇਆਂ ਪੁਲਿਸ ਪ੍ਰਸ਼ਾਸਨ ਆ ਜਿਹੜਾ ਪੂਰਾ ਐਕਸ਼ਨ ਮੋਡ ਦੇ ਵਿੱਚ ਆ। ਪੁਲਿਸ ਦੇ ਵੱਲੋਂ ਥਾਂ ਥਾਂ ਤੇ ਨਾਕੇਬੰਦੀ ਕੀਤੀ ਗਈ ਹੈ ਤਾਂ ਜੋ ਕਿਸੇ ਵੀ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਵੀ ਕੋਈ ਵੱਡੀ ਘਟਨਾ ਨੂੰ ਅੰਜਾਮ ਨਾ ਦਿੱਤਾ ਜਾਵੇ ਜਾਂ ਫਿਰ ਕਿਸੇ ਵਿਅਕਤੀ ਦੇ ਵੱਲੋਂ ਵੋਟਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਜਾਂ ਫਿਰ ਕੋਈ ਵੀ ਅਜਿਹੀ ਘਟਨਾ ਨਾ ਕੀਤੀ ਜਾਵੇ ਜੋ ਚੋਣ ਜਾਬਤੇ ਦੀ ਉਲੰਘਣਾ ਦੇ ਹੋਵੇ। ਦੱਸਦੇ ਕਿ ਉੱਥੇ ਹੀ ਹੁਣ ਇੱਕ ਜਿਹੜੀ ਵੀਡੀਓ ਸੋਸ਼ਲ ਮੀਡੀਆ 'ਤੇ ਕਾਫੀ ਵਾਇਰਲ ਹੋਈ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਕੋਲੋਂ ਪੁਲਿਸ ਦੇ ਵੱਲੋਂ 15 ਲੱਖ ਰੁਪਈਆ ਕੈਸ਼ ਬਰਾਮਦ ਕੀਤਾ। ਦੱਸਦੀ ਕਿ ਪੁਲਿਸ ਦੇ ਵੱਲੋਂ ਜਿਹੜੇ ਨੋਟਾਂ ਦੀਆਂ ਗੱਥੀਆਂ ਕੱਢਦੇ ਕੱਢਦੇ ਹੱਥ ਦੁਖਣ ਲੱਗ ਜਾਂਦੇ ਆ, ਕਿਉਂਕਿ ਉਸ ਵਿਅਕਤੀ ਦੇ ਵੱਲੋਂ, ਜਿਹੜਾ ਵਿਅਕਤੀ ਦੇ ਕੋਲੋਂ 15 ਲੱਖ ਕੈਸ਼ ਫੜਿਆ ਗਿਆ, ਉਸਨੇ ਆਪਣੇ ਕੱਪੜਿਆਂ ਦੇ ਵਿੱਚ, ਦੱਸਦੇ ਜਿਵੇਂ ਕਿ ਵਿਅਕਤੀ ਸ਼ਰਟ ਪਾਉਂਦਾ, ਸ਼ਰਟ ਦੇ ਅੰਦਰ ਦੀ ਬਨੈਣ ਪਾਈ ਜਾਂਦੀ, ਬਨੈਣ ਦੇ ਆਲੇ ਦੁਆਲੇ ਉਸਨੇ 5-500 ਦੇ ਨੋਟਾਂ ਦੀਆਂ ਕਈ ਗੱਥੀਆਂ ਸੀ ਜਿਹੜੀਆਂ ਉਹ ਸਰੀਰ ਦੇ ਆਲੇ ਦੁਆਲੇ ਪਾਈਆਂ ਹੋਈਆਂ। ਜਦੋਂ ਇਸਦੀ ਜਾਣਕਾਰੀ ਪੁਲਿਸ ਨੂੰ ਮਿਲਦੀ ਆ ਤਾਂ ਪੁਲਿਸ ਦੇ ਵੱਲੋਂ ਇਸ ਨੂੰ ਰੋਕਿਆ ਜਾਂਦਾ ਅਤੇ ਚੈਕਿੰਗ ਕੀਤੀ ਜਾਂਦੀ ਆ ਅਤੇ ਚੈਕਿੰਗ ਦੇ ਦੌਰਾਨ ਇਸ ਦੇ ਕੋਲੋਂ 5-500 ਦੇ ਨੋਟਾਂ ਦੀਆਂ ਗੱਥੀਆਂ ਦਾ 15 ਲੱਖ ਰੁਪਈਆ, ਲਗਭਗ 15 ਲੱਖ ਰੁਪਈਆ ਕੈਸ਼ ਆ ਜਿਹੜਾ ਬਰਾਮਦ ਕੀਤਾ। ਦੱਸਦੀ ਹੈ ਕਿ ਇਹ ਵੀਡੀਓ ਜਿਹੜੀ ਤਾਮਿਲਨਾਡੂ ਤੇ ਕੇਰਲਾ ਦੇ ਬਾਰਡਰ ਦੀ ਸੀ, ਜਿੱਥੇ ਕਿ ਫੇਜ਼ 2 ਦੀਆਂ ਲੋਕ ਸਭਾ ਚੋਣਾਂ, ਫੇਜ਼ 2 ਦੀਆਂ ਚੋਣਾਂ ਹੋਣੀਆਂ ਨੇ। ਉੱਥੇ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਨੇ ਬਾਰਡਰ ਤੇ ਜਿਹੜੀ ਨਾਕੇਬੰਦੀ ਕੀਤੀ, ਨਾਕੇਬੰਦੀ ਦੇ ਦੌਰਾਨ ਇਸ ਵਿਅਕਤੀ ਦੇ ਕੋਲੋਂ 15 ਲੱਖ ਰੁਪਈਆ ਕੈਸ਼ ਬਰਾਮਦ ਕੀਤਾ ਗਿਆ। ਦੱਸਦੇ ਕਿ 5-500 ਦੇ ਨੋਟਾਂ ਦੀਆਂ ਗੱਥੀਆਂ ਦਾ ਢੇਰ ਉਸ ਵਿਅਕਤੀ ਦੇ ਢਿੱਡ ਦੇ ਵਿੱਚੋਂ ਕੱਪੜਿਆਂ ਦੇ ਆਲੇ ਦੁਆਲੇ ਲਾਇਆ ਹੋਇਆ ਸੀਗਾ ਤੇ ਉੱਥੋਂ ਕੱਢਿਆ ਗਿਆ। ਦੱਸਦੀ ਕਿ ਜਿਸ ਨੂੰ ਦੇਖ ਇੱਕ ਵਾਰ ਤਾਂ ਪੁਲਿਸ ਵੀ ਹੈਰਾਨ ਰਹਿ ਗਈ ਕਿ ਕੀ ਭਾਈ ਇਹ ਕਿੱਥੇ ਵੀ ਪਤੰਦਰ ਨੇ ਤਾਂ ਨਵਾਂ ਹੀ ਕੋਈ ਜੁਗਾੜ ਲਾਇਆ ਸੀਗਾ ਵੀ ਐਵੇਂ ਕਿਵੇਂ ਕੱਪੜਿਆਂ ਦੇ ਆਲੇ ਦੁਆਲੇ ਉਸਨੇ ਆਪਣਾ ਨੋਟ ਲੁਕੋਏ ਹੋਏ ਨੇ, ਜਿਸ ਨੂੰ ਦੇਖ ਕੇ ਕੋਈ ਨਾ ਕੋਈ ਹਰੇਕ ਬੰਦਾ ਚਕਮਾ ਖਾ ਸਕਦਾ। ਪਰ ਕਿਤੇ ਨਾ ਕਿਤੇ ਕਹਿੰਦੇ ਪੁਲਿਸ ਦੀ ਅੱਖ ਆ ਜਿਹੜੀ ਤੀਜੀ, ਉਹ ਬਹੁਤ ਤੇਜ਼ ਹੁੰਦੀ ਆ, ਜਿਸ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਨੇ ਉਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਫਿਲਹਾਲ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਇਹ ਨੋਟ ਕਿੱਥੇ ਲੈ ਕੇ ਜਾ ਰਿਹਾ ਸੀ, ਕਿਸ ਨੇ ਦਿੱਤੇ ਸੀ ਜਾਂ ਫਿਰ ਕਿਸ ਕੰਮ ਲਈ ਵਰਤੇ ਜਾਂਦੇ ਆ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਚੱਲਦਿਆਂ ਚੋਣ ਜਾਬਤਾ ਲੱਗਿਆ ਹੋਇਆ, ਆਪਾਂ ਕਿਤੇ ਵੀ ਲੱਖ ਰੁਪਏ ਤੋਂ ਵੱਧ ਜਿਹੜਾ ਕੈਸ਼ ਆਪਣੇ ਕੋਲ ਨਹੀਂ ਰੱਖ ਸਕਦੇ। ਜੇਕਰ ਆਪਾਂ ਲੱਖ ਤੋਂ ਵੱਧ ਕੋਈ ਕੈਸ਼ ਜਾਂ ਆਪਾਂ 50, 60, 70 ਲੱਖ, 1.5 ਲੱਖ, 2 ਲੱਖ ਜਿੰਨਾ ਵੀ ਆਪਾਂ ਕੈਸ਼ ਕੋਲ ਰੱਖਦੇ ਆ, ਤਾਂ ਆਪਾਂ ਨੂੰ ਉਸਦਾ ਕੋਈ ਨਾ ਕੋਈ ਸਬੂਤ ਹੋਣਾ ਜ਼ਰੂਰ ਹੋਣਾ ਲਾਜ਼ਮੀ ਆ ਕਿ ਆਪਾਂ ਨੇ ਪੈਸੇ ਇਸ ਜਗ੍ਹਾ ਵਰਤਣੇ ਨੇ ਜਾਂ ਫਿਰ ਕਿ ਕੋਈ ਚੀਜ਼ ਖਰੀਦਣੀ ਹੈ ਜਾਂ ਕਿਸੇ ਹਸਪਤਾਲ ਜਾਂ ਕਿਤੇ ਵੀ ਆਪਾਂ ਨੇ ਚੀਜ਼ ਲੈਣੀ ਦੇਣੀ ਆ, ਆਪਾਂ ਨੂੰ ਇਸ ਚੀਜ਼ ਦਾ ਸਬੂਤ ਰੱਖਣੇ ਪੈਣਗੇ ਕਿ ਆਪਾਂ ਨੇ ਇਹ ਪੈਸਾ ਜਗ੍ਹਾ 'ਤੇ ਵਰਤਣਾ ਹੈ। ਪਰ ਕਿਤੇ ਨਾ ਕਿਤੇ ਚੋਣਾਂ ਲੈ ਕੇ, ਲੋਕ ਸਭਾ ਚੋਣਾਂ ਲੈ ਕੇ ਪੁਲਿਸ ਪ੍ਰਸ਼ਾਸਨ ਕਾਫੀ ਐਕਸ਼ਨ ਮੋਡ ਦੇ ਵੀ ਦਿਖਾਈ ਦੇ ਰਿਹਾ। ਹੁਣ ਜਿਹੜੀ ਤਾਮਿਲਨਾਡੂ ਬਾਰਡਰ ਦੇ ਉੱਤੇ ਪੁਲਿਸ ਨੇ ਵੱਡੀ ਕਾਮਯਾਬੀ ਮਿਲੀ ਹੈ, ਇੱਕ ਵਿਅਕਤੀ ਦੇ ਕੋਲੋਂ 15 ਲੱਖ ਰੁਪਈਆ ਕੈਸ਼ ਬਰਾਮਦ ਕੀਤਾ ਗਿਆ। ਦੱਸ ਦਈਏ ਕਿ 5-500 ਦੇ ਨੋਟਾਂ ਦੀਆਂ ਕਈ ਗੱਥੀਆਂ।